ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭਰਾਵਾਂ ਨੂੰ ਮੇਰੇ ਵੱਲੋਂ ਹੈਪੀ ਲੋਹੜੀ। ਸੋ ਚੜ੍ਹਦੀ ਕਲਾ 'ਚ ਰਹਿਣ। ਸੋ ਅੱਜ ਤੁਹਾਡਾ ਨਵਾਂ ਨਿਊ ਬਲੌਗ 'ਚ ਆ ਗਏ ਆ ਲੋਹੜੀ ਦਾ, ਤੇ ਮੇਰੇ ਵੀਰ ਅਸੀਂ ਚੱਲੇ ਹਾਂ ਅੱਜ ਚੱਕਰੀ 'ਚ ਲੋਹੜੀ ਮਨਾਉਣ, ਤੇ ਮੇਰੇ ਵੀਰ ਐਂਡ ਤੱਕ ਬਲੌਗ ਵੇਖਿਓ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਗੁੱਡੀਆਂ ਦਾ ਮਾਹੌਲ ਚੋਲ ਮਾਹੌਲ ਚਾਲ ਦਿਖਾਉਂਦੇ ਤੁਹਾਨੂੰ, ਠੀਕ ਆ ਜੀ। ਤੇ ਬਾਕੀ ਐਂਡ ਤੱਕ ਜੁੜੇ ਰਹੋ ਤੇ ਵੀਡੀਓ ਦੇਖਣ ਲਈ ਕਰ ਲਓ ਭਰਾ ਨੂੰ ਫੋਲੋ, ਸਬਸਕ੍ਰਾਈਬ ਕਰ ਲਓ ਇੰਸਟਾ ਤੇ YouTube ਤੇ। ਤੇ ਬਾਕੀ ਮਿਲਦੇ ਤੁਹਾਨੂੰ, ਚਲੋ ਚੱਲੀਏ, ਆਇਓ। ਆਪਣੇ ਗੁੱਡੇ ਰੈਡੀ ਹੈ ਜੇ, ਤੇ ਚੈੱਕ ਕਰੋ। ਹੂਹੂ, ਅੱਤ ਕਰਨੀ ਆ ਅਸੀਂ ਲੋਹੜੀ ਦੇ, ਠੀਕ ਹੈ। ਓਕੇ ਦੁਰਬਾ, ਡਨ। ਤੁਹਾਨੂੰ ਵੱਡੇ ਦੇ ਗੁੱਡੇ ਦਿਖਾ ਦਈਏ ਕਿਹੜੇ ਅਸੀਂ ਲੈ ਕੇ ਆਏ ਆ। ਦੇਖੋ, ਮੇਰਾ ਨਾਮ ਨਹੀਂ ਲਿਖਾਇਆ ਉੱਤੇ, ਉਹਨੂੰ ਕਹਿ ਗਈ
ਨਹੀਂ ਲਿਖਿਆ ਉਹਨੇ, ਦੋ ਹੀ ਬਣਾਏ।
ਹੈਂ।
ਦੋ ਹੀ ਬਣਾਏ, ਕਹਿੰਦਾ ਉਦਾਂ ਬਣਾ ਕੇ ਭੇਜ ਦਾਂਗਾ।
ਉਹ ਜਾ ਯਾਰ,
ਤੈਨੂੰ ਉਦਾਂ ਬਣਾ ਕੇ ਭੇਜ ਦਾਂਗੇ।
ਆ ਦੇਖੋ ਜੀ, ਆਪਣਾ ਨਾਂ ਲਿਖਾ ਲਿਆ ਇਹਨੇ, ਆ ਵੇਖੋ, ਮੇਰਾ ਨਹੀਂ ਲਿਖਾਇਆ। ਤੇ ਬਾਕੀ ਤੁਹਾਨੂੰ ਦਿਖਾਉਂਦੇ ਕੋਠੇ ਜਾ ਕੇ ਲੋਹੜੀ ਦਾ ਮਾਹੌਲ ਚਾਲ, ਮਿਲਦੇ ਆ। ਤੇ ਚਲੋ ਫਿਰ ਚੱਲੀਏ ਕੋਠੇ ਤੇ। ਟੈਂ ਟੈਂ ਟੈਂ। ਉਹ ਬਿੱਜ ਨੂੰ ਫੋਨ ਕਰ ਲੈਣਾ ਸੀ।
ਕੀਤਾ ਵਾ।
ਦੇਖੋ ਕੋਠੇ ਚੜ ਗਏ ਅਸੀਂ ਤੇ ਹਵਾ ਬੰਦ ਹੋ ਗਈ ਏ, ਧੁੰਦ ਵੀ ਲੱਥਣ ਚਾਲੂ ਹੋ ਗਈ ਏ। ਤੇ ਪਹਿਲਾਂ ਧੁੰਦ ਬੜੀ ਪਈ ਸੀ। ਆਹ ਦੇਖੋ ਹਵਾ ਵੀ ਘਟ ਗਈ, ਰਾਤ ਨੂੰ ਬਹੁਤੀ ਹਵਾ ਚੱਲਣ ਡਈ। ਆ ਆਪਣਾ ਚਾਚਾ, ਚਾਚਾ ਚੱਲੂ ਅੱਜ ਕੰਮ। ਆ ਆਪਣੇ ਵੀਰ ਸਾਰੇ ਗੁੱਡੀਆਂ ਉਡਾਣ ਡੇ ਨੇ ਤੇ ਆ ਸਾਰੇ ਵੀਰ ਭਰਾ ਆਪਣੇ, ਬਾਕੀ ਫਨ ਸ਼ਨ ਕਰਾਂਗੇ, ਠੀਕ ਆ। ਹਵਾ ਵੇਖੋ ਕਦੋਂ ਚੱਲਦੀ ਹੁਣ। ਬਾਕੀ ਪਹੁੰਚ ਗਏ ਕੋਠੇ ਤੇ, ਇੱਕ ਆਹ ਕੋਠਾ ਆਪਣਾ ਤੇ ਬਾਕੀ ਦੂਜੇ ਕੋਠੇ ਤੇ ਵੀ ਹੈ, ਠੀਕ ਹੈ ਜੀ। ਆਹ ਵੇਖੋ, ਤੁਹਾਨੂੰ ਇੱਕ ਬੰਦੇ ਨਾਲ ਮਿਲਾਉਂਦੇ ਆ। ਵੇਖੋ ਜਨਾਨੀ ਵਾਂਗੂ ਰੁੱਸਦਾ, ਆ ਵੇਖੋ, ਆਹ ਵੇਖੋ, ਆਹ ਦੇਖੋ ਜੀ, ਆਪਣੇ ਵੀਰ ਭਰਾ ਸਾਰੇ ਚੜ ਗਏ ਕੋਠਿਆਂ ਤੇ, ਰੌਣਕਾਂ ਸ਼ੌਣਕਾਂ ਪੂਰੀਆਂ ਲੱਗੀਆਂ ਹੋਈਆਂ। ਆ ਦੇਖੋ ਹਵਾ ਥੋੜੀ ਬਹੁਤੀ ਚੱਲ ਪਈ ਆ। ਬਾਕੀ ਬਲੌਗ ਦੇਖਣ ਲਈ ਭਰਾ ਦਾ ਪੂਰਾ ਐਂਡ ਤੱਕ ਦੇਖਿਓ, ਧੱਕ ਪੂਰੀ ਪਾਉਣੀ ਆ ਕਿ ਨਹੀਂ? ਧਰੂ ਭਾ, ਧਰੂ ਓਏ, ਧੱਕ ਪੂਰੀ ਪਾਉਣੀ ਆ ਨਾ?
ਓਕੇ ਕਰਾਂਗੇ ਪੂਰੀ, ਯਾ ਬੇਬੀ।
ਖਾਸ ਕਰਕੇ ਆਹ ਬੰਦੇ ਨੂੰ ਫੋਲੋ ਕਰਨਾ ਵਾ, ਜਨਾਨੀ ਨੂੰ, ਆ ਜਿਹੜਾ
ਯਾਰ ਇੱਕ ਟੇਬਲ ਰੱਖ ਨਾ। ਵੇਖ ਲੈ ਭਰਾ। ਬੁੱਗੇ ਮੇਰੀ ਗੱਲ, ਬੁੱਗੇ ਮੇਰੀ ਗੱਲ ਸੁਣ।
ਉਹ ਟੇਬਲ ਲੈ ਆਉਣਾ ਇੱਕ,
ਟੇਬਲ ਇੱਕ ਕੋਈ ਟੇਬਲ ਲੈ ਆਇਆ ਇੱਥੇ ਅੱਗੇ ਰੱਖ ਲਈ, ਉਹ ਚ ਗਲਾਸ ਰੱਖ ਲਾਂਗੇ ਨਾ। ਓਏ ਤੈਨੂੰ
ਟੇਬਲ ਲੈ ਆਓ ਟੇਬਲ ਇੱਕ। ਹਵਾ ਚੱਲ ਪਈ ਆ ਤੇ ਹੁਣ ਖਿੱਚੀਆਂ ਚੱਲਣਗੀਆਂ ਬੜੀਆਂ ਕਿ ਨਹੀਂ। ਇੱਧਰ ਫਨ ਸ਼ਨ ਚੱਲਣ ਡਿਆ ਪੂਰਾ, ਫਨ ਸ਼ਨ ਪੂਰਾ ਚੱਲਣ ਡਿਆ ਵੇ, ਪੈਗ ਬਣਦੇ ਵੇ, ਵੇਖੋ ਚੈੱਕ ਕਰੋ ਵੇ ਕਿੱਦਾਂ ਪੈਗ ਬਣਾਉਣ ਡਿਆ ਈ। ਹਵਾ ਚੱਲ ਪਈ ਏ, ਹਵਾ ਹਵਾ ਚੱਲ ਪਈ ਏ, ਵੇਖੋ ਵੇਖ ਕਿੱਦਾਂ ਇਹਦੇ ਕੰਨ ਸਾਹਿਬ ਰੌਣਕਾਂ ਸ਼ੌਣਕਾਂ ਬੜੀਆਂ ਵੇ।
ਨਾਰ ਚਲਾ ਲੱਗਿਆ ਕਿ ਨਾਰ ਚਲਾ ਲੱਗਿਆ।
ਆ ਵੇਖ ਨਾਰ ਚੱਲਣ ਲੱਗੇ, ਵੇਖ ਦੀਵਾਲੀ ਵੀ ਨਾਲ ਹੀ ਤੇ ਲੋਹੜੀ ਵੀ ਨਾਲ ਹੀ। ਐ ਓਏ ਓਏ ਦੀਵਾਲੀ ਵੀ ਨਾਲ ਤੇ ਲੋਹੜੀ ਵੀ ਨਾਲ। ਤੇ ਨਾਲ ਆ ਵੀਰ ਭਰਾ ਵੇ ਕਿੱਦਾਂ ਫਨ ਸ਼ਨ ਕਰਦੇ। ਆਪਾਂ ਤਾਂ ਨਹੀਂ ਪੀਂਦੇ, ਇਹ ਪੀਂਦੇ ਆ। ਤੇ ਹਵਾ ਵੇਖੋ ਚੱਲ ਪਈ ਆ। ਐਂਡ ਤੱਕ ਪੂਰਾ ਬਲੋਗ ਵੇਖਣਾ ਭਰਾਵਾਂ ਨੇ। ਬੰਦਾ ਵੇਖੋ ਵੇ ਜਨਾਨੀਆਂ ਚੜਾਤੀਆਂ ਲੋਕਾਂ ਦੀਆਂ, ਚੈੱਕ ਕਰੋ। ਚੰਦਰ ਮਾਮਾ ਸੂਰਜ ਵੀ ਚੜਨ ਡਿਆ ਹੈ। ਦੇਖੋ ਫਨ ਸ਼ਨ ਕਰਨ ਦੇ ਪੂਰੇ ਬੰਦੇ ਆ, ਚੈੱਕ ਕਰੋ ਤੁਸੀਂ। ਫੋਲੋ ਜ਼ਰੂਰ ਕਰਨਾ ਭਰਾ ਨੂੰ ਇੰਸਟਾ ਤੇ ਫੇਸਬੁੱਕ ਤੇ। ਧੱਕ ਪੂਰੀ ਪਾਉਣੀ ਐ। ਲੋਹੜੀ ਤੋਂ ਬਾਅਦ ਅਸੀਂ ਚਾਲੇ ਪਾ ਦਨੇ ਆ ਅਸੀਂ ਸਿੱਧੇ ਮਨਾਲੀ ਨੂੰ। ਰੱਖ ਥੱਲੇ ਰੱਖ, ਨਾਲ ਹੋਲੀ ਤੇ ਨਾਲ ਲੋਹੜੀ ਤੇ ਸਭ ਕੁਝ ਮਨਾ ਦੇਣਾ ਅਸੀਂ। ਚਲੋ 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 ਚਲੋ,
ਨਾ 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 ਮੈਂ ਆ ਗਿਆ।
ਥੱਲੇ ਰੱਖ, ਥੱਲੇ ਰੱਖ।
ਕੀ ਗੱਲ ਆ?
ਵੇ ਨਾਲ ਲੋਹੜੀ ਮਨਾਓ ਨਾਲ ਨਾਰੇ। ਵੇ ਵੇ ਕੀ ਕਾਂਡਾ ਵੇਖੋ ਵੇਖੋ ਆਹ ਵੇਖੋ, ਪੂਰਾ ਫਨ ਸ਼ਨ ਚੱਲੂ ਅੱਜ। ਵੇ ਆਪਣੇ ਵੀਰ ਭਰਾ ਕਿੱਦਾਂ ਫਨ ਸ਼ਨ ਕਰਨ ਡੇ ਆ। ਤੋ ਵੇ ਕਿੱਦਾਂ ਦਿਲ ਵਾਲੇ ਗੁੱਡੇ ਡਾਉਣ ਡਿਆ ਜੇ। ਬਾਬਾ ਕਾਇਮ ਹੈ? ਹਾਂ ਹਵਾ ਚੱਲ ਪਈ ਆਪਣੇ ਚੱਕਰੀ ਬਾਜ਼ਾਰ ਚ ਬਟਾਲੇ ਜ਼ਿਲ੍ਹਾ ਗੁਰਦਾਸਪੁਰ ਵੇ, ਚੈੱਕ ਕਰੋ ਤੁਸੀਂ। ਮੈਂ ਤਾਂ ਕਹਿੰਦਾ ਧੰਨ ਧੰਨ ਹੋਈ ਨੀ, ਵੇਖੋ ਤੁਸੀਂ। ਇੱਧਰ ਫਨ ਸ਼ਨ ਚ ਵੀਰ ਭਰਾ ਕਰਨ ਡੇ ਵੇਖੋ। ਚਾਚਾ ਚਾਚਾ ਕਿੱਦਾਂ ਕਾਇਮ ਹੈ? ਐ ਪੂਰੀ ਚੜ੍ਹਦੀ ਕਲਾ ਚ। ਐ ਆ ਆਪਣਾ ਅੰਗਰੇਜ਼ ਬਾਹਰੋਂ ਆਇਆ ਕੈਨੇਡਾ ਤੋਂ, ਵੇਖੋ।
ਫੰਕਸ਼ਨ ਪੂਰਾ ਕਰਨਾ ਸੀ ਤੇ ਭਰਾ ਨੂੰ ਫੋਲੋ ਕਰ ਲਿਓ YouTube ਤੇ Instagram ਤੇ, ਠੀਕ ਆ? ਧੱਕ ਪੂਰੀ ਪਾਉਣੀ ਆ ਅਸੀਂ। ਸਾਨੂੰ ਲੋਹੜੀ ਮਨਾ ਲੈਣ ਦੋ, ਬਾਕੀ ਅਸੀਂ ਨਿਕਲ ਜਾਣਾ ਮਨਾਲੀ ਨੂੰ ਸਿੱਧੀ ਸਾਈਕਲਾਂ ਤੇ ਕਲੱਚ ਕੁੱਲਾ ਠਾ। ਬਾਕੀ ਹਵਾ ਚੱਲ ਪਈ ਆ, ਆ ਵੇਖੋ ਰੱਬ ਨੇ ਕਿਰਪਾ ਕਰਤੀ ਆ, ਐਦਾਂ ਹੀ ਰੱਖੇ। ਮੈਂ ਤੇ ਕਹਿੰਦਾ ਫੁੱਲ ਪੂਰੀ ਤੇਜ਼ ਹਵਾ ਚੱਲ ਪਏ, ਲੋਕਾਂ ਦੇ ਚੀਰੇ ਆਉਣ ਹੱਥ 'ਚ। ਖਾਸ ਕਰਕੇ ਆ ਜਿਹੜੀ ਜਨਾਨੀ ਬੈਗਮਾਂ ਦੇ ਆ, ਜਿਹੜਾ ਜਨਾਨੀ ਵਾਂਗੂ ਮੂੰਹ ਵੱਟ ਲੈਂਦਾ ਆ ਜਿਹੜਾ ਇਹ ਵੇ ਪੇਚੇ ਚੜਨ ਦੇ, ਚੈੱਕ ਕਰੋ ਪੇਚੇ ਚੜਦੇ ਵੇ ਆਪਣੇ ਕਾਹਦੇ ਬੜੇ। ਉਹ ਦਿਲ ਵਾਲਾ ਗੁੱਡਾ ਜਿਹੜਾ ਨਹੀਂ ਆ ਉਹ ਵਾਲਾ ਵੇ ਕਿੱਦਾਂ ਪੇਚੇ ਚੜਦੇ ਪਏ ਆ। ਹਵਾ ਚੱਲ ਪਈ ਆ ਪੂਰੀ, ਧੱਕ ਪੂਰੀ ਪਾਉਣੀ ਆ ਅਸੀਂ।
ਆ ਡੋਰ ਛੱਡ।
ਓਏ ਓਏ ਮੇਰਾ ਬਲੌਗ ਖਰਾਬ ਕਰਤਾ ਓਏ, ਕਹਿੰਦਾ ਇਧਰ ਓਏ ਓ ਵੇ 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 ਕਿੱਦਾਂ ਡੋਰਾਂ ਦੇਣ ਦੇ ਵੇ, ਚੈੱਕ ਕਰੋ ਤੁਸੀਂ ਪੇਚੇ ਵੱਧ ਗਏ ਆਪਣੇ। ਵੇ ਕਿੱਦਾਂ ਫੰਕਸ਼ਨ ਕਰਨ ਦੇ ਆਪਣੇ ਵੀਰ ਭਰਾ। ਆਪਾਂ ਤਾਂ ਨਹੀਂ ਪੀਂਦੇ, ਇਹ ਪੀਣ ਦੇ ਸਾਰੇ ਜਣੇ।
ਸਾਲਿਆ।
ਵੇ ਜਿਆਦਾ ਜਿਆਦਾ ਇਹਨੇ ਪੀਤੀ ਦਾਰੂ ਆ ਵੇਖੋ, ਇਹਨੇ ਤਾਂ ਹੀ ਆ ਤਾਂ ਹੀ ਐਨਕਾਂ ਲਾਈਆਂ ਇਹਨੇ, ਐਨਕਾਂ ਤਾਂ ਹੀ ਲਾਈਆਂ ਇਹਨੇ। ਆ ਵੇਖੋ ਆ ਵੇ ਕਿਉਂ
ਕੰਨੂ ਦੋ ਤੋੜੀ ਡੋਰ।
ਗੁੱਡਾ ਲੁੱਟਾ ਨੂੰ ਗੁੱਡੇ ਲੁੱਟਾ, ਉਹ ਆਉਂਦਾ ਗੁੱਡਾ ਆਇਆ ਕਰਦੇ ਜਾ। ਹਵਾ ਚੱਲ ਪਈ ਪੂਰੀ, ਧੱਕ ਪਾਉਣੀ ਆ।
ਬਾਏ ਬਾਏ।
ਚੈੱਕ ਕਰੋ ਗੁੱਡਾ ਕਿਹੜਾ ਡਿਆ ਵਾ ਮਾਰ ਮ ਤੂੰ ਕਿੱਥੇ ਗਿਆ ਸੀ? ਆ ਕਰ ਬੰਦ ਕਰ ਦੇ। ਚੱਲ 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 ਚੱਲ, ਖਿੱਚ ਕੇ ਖਿੱਚ ਕੇ ਰੱਖੋ, ਖਿੱਚ ਕੇ ਖਿੱਚ ਕੇ। ਆ ਬੋਏ ਬੋਏ
ਹੋ ਗਿਆ ਈ। ਅਜੇ ਕੱਖ ਨਹੀਂ ਗਿਆ।
ਖਿੱਚ ਕੇ ਖਿੱਚ ਕੇ ਖਿੱਚ ਕੇ।
ਹੋ ਗਿਆ ਹੀ ਨਹੀਂ ਲੱਗਿਆ।
ਬੋਏ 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 ਚੱਲ ਚੱਲ ਦੇ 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 ਢਿੱਲ ਢਿੱਲ ਦੇ ਢਿੱਲ। ਚੱਲ ਚੱਲ ਚੱਲ
ਇਹ ਢਿੱਲ ਬੜੀ ਪੈ ਗਈ ਆ। ਓਏ ਸਾਲ ਗੁੱਡਾ ਕਿੱਥੇ ਆਪਣਾ? ਉਹ ਵੱਢਿਆ ਗਿਆ। ਏ ਆ ਗਿਆ।
ਢਿੱਲ ਦੇ ਢਿੱਲ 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 ਢਿੱਲ।
ਵੱਢਿਆ ਗਿਆ ਇਹਦਾ ਗੁੱਡਾ, ਵੱਢਿਆ ਗਿਆ ਇਹਦਾ।
ਓ ਸਾਲਿਓ, ਉਹ ਡੋਰ ਕਿੱਥੇ, ਗੁੱਡਾ ਕਿੱਥੇ ਆ?
ਗੁੱਡਾ ਕਿੱਥੇ ਆ?
ਗੁੱਡਾ ਨਹੀਂ।
ਓਏ ਕਾਲਾ ਪਿਆ, ਕਾਲਾ ਪਿਆ।
ਓ ਵੇ ਡੋਰ ਕਿੱਥੇ, ਗੁੱਡਾ ਕਿੱਥੇ ਆ? ਲੱਭਣ ਨਹੀਂ ਡਿਆ।
ਆ ਗਿਆ।
ਆ ਗਿਆ।
ਓਏ ਸਾਲੇ ਵਾਈ ਗੁੱਡਾ।
ਗੁੱਡਾ ਤੇ ਆ ਆਇਆ ਸਾਲਿਓ। ਲਓ ਜੀ, ਆਪਣੇ ਅੰਸ਼ੂ ਵੀਰ ਦਾ ਆਇਆ ਦੁਬਈ ਤੋਂ ਫੋਨ, ਸਾਨੂੰ ਵਧਾਈ ਦਿੰਦਾ ਆ। ਲੋਹੜੀ ਦੀਆਂ ਲੱਖ ਲੱਖ ਵਧਾਈਆਂ ਹਨ ਆਪਣਾ ਵੀਰ ਭਰਾ ਸਾਰੇ ਜਾਣੇ।
ਆ ਵੇਖ।
ਚੱਲ ਪਈ ਆ ਆਪਣੀ ਲੋਹੜੀ, ਹਵਾ ਚੱਲ ਪਈ ਆ, ਧੱਕ ਪੂਰੀ ਪਾਤੀ ਅਸੀਂ। ਐ ਆ ਆਪਣਾ ਪਾਪਾ, ਪਾਪਾ ਜਿੰਦਾਬਾਦ।
ਦੀ ਬਾਜ। ਗੁੱਡਾ ਵਗਾ, ਗੁੱਡਾ ਵਗਾ, ਵਲੋਗ ਚ ਗੁੱਡਾ ਵਗਾ।
ਇਹ ਹੈ ਗੁੱਡਾ, ये है बंदा जिसका नाम लिखा हुआ है।
ਤੇ ਆਈ ਬੰਦਾ।
ये देखो, ਚੈੱਕ ਕਰੋ। ਟੈਂ ਟੈਂ ਟੈਂ। ਹੁਣ ਵੇਖਦੇ ਆ ਹੁਣ ਕਿੰਨੀ ਕੁ ਧੱਕ ਪਾਉਂਦਾ ਹੁਣ। ਲਓ ਜੀ, ਸ਼ੋਟ ਚੱਲਣ ਲੱਗ ਪਿਆ।
ਚੱਲ ਮਾਮਾ ਇੱਧਰ ਚੱਲ।
ਓਏ ਹੋਏ, ਵੇਖੋ ਸ਼ੋਟ ਚੱਲਣ ਲੱਗ ਪਿਆ। ਹਵਾ ਵਿੱਚੋਂ ਬੰਦ ਹੋ ਜਾਂਦੀ ਆ, ਫੇਰ ਚੱਲ ਪੈਂਦੀ ਆ। ਆਹ ਵੇਖੋ ਸ਼ੋਟ ਪੂਰੀ ਧੱਕ ਪੈਣ ਡਈ ਆ, ਉਹ ਵੇਖੋ।
ਓਏ ਯੁਵਰਾਜ ਗੁੱਡਾ ਫੜ ਲਈ। ਆਪਾਂ ਯੁਵਰਾਜ। ਆਏ ਆਈ ਕੱਕਾ ਵਾਈ ਕੱਕਾ।